ਹੈਲੋ ਜੀ, good morning, welcome back to my new cooking vlog. ਅੱਜ ਹੈਗਾ ਆ ਸਾਗ ਬਣਾਉਣ ਦਾ ਦਿਨ। ਬਾਪ ਰੇ, ਇੰਨੇ ਦਿਨਾਂ ਤੋਂ ਮੈਨੂੰ ਸਾਗ ਹੀ ਨਹੀਂ ਸੀ ਮਿਲਦਾ, ਇੰਨਾ ਦਿਲ ਕਰਦਾ ਸੀਗਾ ਸਾਗ ਖਾਣ ਨੂੰ ਨਾ। ਫਾਈਨਲੀ ਆਪਾਂ ਸਾਗ ਲਿਆਂਦਾ। ਆਹ ਸੀਜ਼ਨ ਦਾ ਨਾ ਸਿਰਫ ਇਹ ਦੂਜੀ ਵਾਰੀ ਮੈਂ ਸਾਗ ਬਣਾਉਣ ਲੱਗੀ ਆ। ਪਹਿਲਾਂ ਬਣਾਇਆ ਸੀਗਾ ਨਵੰਬਰ ਦੇ ਵਿੱਚ, ਉਸ ਤੋਂ ਬਾਅਦ ਹੁਣ ਜਨਵਰੀ ਦੇ ਵਿੱਚ ਬਣਾਉਣ ਲੱਗੀ ਆ। ਜਦੋਂ ਸਾਗ ਹੁੰਦਾ ਸੀ, ਕਈ ਵਾਰੀ ਵਧੀਆ ਨਹੀਂ ਸੀ ਮਿਲਦਾ, ਇਤਲਮਾਰਕ 'ਚ ਜਾਂ ਨਾ ਇਹਦਾ ਮਿਲੋ ਤੇ ਮਿਲ ਜਾਂਦਾ, ਪਰ ਹੁਣ ਸਾਗ ਜਿੱਦਾਂ ਬਹੁਤ ਵਧੀਆ ਮਿਲਿਆ। ਸਾਗ ਮੈਂ ਚੁਗੀ ਜਾਂਦੀ ਆ, ਵਿੱਚ ਪਾਲਕ ਵੀ ਆ। ਜਿੱਦਾਂ ਇੱਦਾਂ ਮੈਂ ਨਾ ਟੇਬਲ ਪਹਿਲਾਂ ਸਾਰਾ ਖਾਲੀ ਕਰਕੇ, ਜਿੱਦਾਂ ਸਾਗ ਜਿਹੜਾ ਸਾਫ਼ ਕਰੀ ਜਾਂਦੀ, ਇੱਧਰ ਰੱਖੀ ਜਾਂਦੀ ਆ, ਸਾਈਡ ਤੇ ਰੱਖੀ ਜਾਂਦੀ ਆ। ਵਿੱਚ ਹੀ ਪਾਲਕ ਆ, ਪਾਲਕ ਵੀ ਬਹੁਤ ਸੋਹਣੀ ਆ। ਸਾਗ ਵੀ ਸੋਹਣਾ ਗੰਦਲਾਂ ਵਾਲਾ, ਪਰ ਫੇਰ ਵੀ ਪੱਤਾ ਪੁੱਤਾ ਜਿਹੜਾ ਖਰਾਬ ਹੁੰਦਾ, ਉਹ ਤਾਂ ਨਿਕਲਦਾ ਹੀ ਆ। ਜਿਹੜੀ ਵੇਸਟੇਜ ਨਿਕਲਦੀ ਆ, ਉਹ ਮੈਂ ਇੱਦਾਂ ਲਿਫਾਫੇ ਦੇ ਵਿੱਚ, ਨਾਲ ਹੀ ਇੱਕ ਲਿਫਾਫਾ ਲਾਇਆ, ਨਾਲ ਹੀ ਮੈਂ ਸਾਗ ਚੁੱਕ ਚੁੱਕ ਕੇ ਜਿਹੜਾ ਪੱਤਾ ਨਹੀਂ ਸਹੀ ਹੈਗਾ, ਮਤਲਬ ਨਹੀਂ ਸਾਗ ਦੇ ਵਿੱਚ ਪਾਉਣੇ ਹੈਗੇ, ਉਹ ਮੈਂ ਨਾਲ ਹੀ ਇੱਦਾਂ ਲਿਫਾਫੇ 'ਚ ਪਾਈ ਜਾਂਦੀ ਚੁੱਕ ਚੁੱਕ ਕੇ। ਥੋੜ੍ਹਾ ਜਿਹਾ ਸਾਗ ਰਹਿ ਗਿਆ। ਵੈਸੇ ਠੀਕ ਹੀ ਸੀਗਾ, ਸੀਗਾ ਤਾਜ਼ਾ, ਪਰ ਜਿੱਦਾਂ ਨਾ ਬੱਝਿਆ ਪਿਆ ਤੇ ਉਹ ਥੋੜ੍ਹਾ ਜਿਹਾ ਹੋ ਗਿਆ ਪੱਤੇ। ਤੇ ਆਪਾਂ ਬਣਾਉਂਦੇ ਆ ਸਾਫ਼ ਸਾਫ਼ ਸਾਗ ਆਪਾਂ ਕੱਢ ਲੈਣਾ। ਗੰਦਲਾਂ ਵਾਲਾ ਸਾਗ ਆ, ਨਜ਼ਰ ਨਾ ਲੱਗ ਜਾਵੇ ਕਿਸੇ ਦੀ। ਗੰਦਲਾਂ ਵਾਲਾ ਸਾਗ ਆ, ਪਾਲਕ ਵੀ ਸੋਹਣੀ ਆ। ਰੈਂਸ ਵੀ ਕਾਫੀ ਦਿਨਾਂ ਤੋਂ ਕਹਿੰਦਾ, "ਮੰਮਾ ਜੀ, ਜਾਲੋ ਰੋਟੀ ਖਾਣੀ ਆ ਸਾਗ ਦੇ ਨਾਲ, ਜਾਲੋ ਰੋਟੀ ਖਾਣੀ ਆ।" ਸਾਗ ਹੀ ਨਹੀਂ ਐਤਕੀ ਮਿਲਣ ਤੇ ਆਉਂਦਾ ਸੀਗਾ। ਆਪਾਂ ਅੱਜ ਵਧੀਆ ਜਿਹਾ ਸਾਗ ਬਣਾਉਂਦੇ ਆ। ਗੰਦਲਾਂ ਦੇਖੋ ਕਿੰਨੀਆਂ ਸੋਹਣੀਆਂ। ਇਹਨੂੰ ਧੋ ਕੇ, ਸਵਾਰ ਕੇ, ਕੱਟ ਕੁੱਟ ਕੇ ਫੇਰ ਆਪਾਂ ਬਣਾਉਂਦੇ ਆ ਕੁੱਕਰ ਦੇ ਵਿੱਚ, ਤੇ ਡੋਈ ਦੇ ਨਾਲ ਘੋਟ ਕੇ ਬਣਾਉਂਦੀ ਹੁੰਦੀ ਮੈਂ ਸਾਗ ਅੱਜ ਕੱਲ੍ਹ। ਡੋਈ ਵਾਲੇ ਸਾਗ ਦਾ ਤੇ ਸਵਾਦ ਹੀ ਕੁਛ ਹੋਰ ਆ। ਕਾਸ਼ ਕਿਤੇ ਇੱਥੇ ਚੁੱਲ੍ਹਾ ਬਣਾਉਣ ਲਈ ਮਾੜੀ ਜਗ੍ਹਾ ਹੁੰਦੀ, ਮੈਂ ਤਾਂ ਚੁੱਲ੍ਹੇ ਤੇ ਹੀ ਸਾਗ ਬਣਾ ਲਿਆ ਕਰਨਾ ਸੀਗਾ। ਜੋ ਸਾਗ ਦੀ ਗੱਲ ਚੁੱਲ੍ਹੇ ਤੇ ਬਣਦੀ ਆ ਨਾ ਬਣਾਉਣ ਦੀ, ਉਹ ਗੈਸਾਂ ਗੂਸਾਂ ਤੇ ਕੁੱਕਰਾਂ ਦੇ ਵਿੱਚ ਨਹੀਂ ਹੈਗੀ। ਤੇ ਜਦੋਂ ਮੈਂ ਸਾਗ 'ਚ ਨਾ ਚੁਗਦੀ, ਮੈਨੂੰ ਇੰਡੀਆ ਦਾ ਚੇਤਾ ਆਉਂਦਾ। ਜਿੱਦਾਂ ਹੁਣ ਆਹ ਤੇ ਫੇਰ ਵੀ ਆਪਾਂ ਪੱਤਾ ਹੈ ਨਾ ਥੋੜ੍ਹਾ ਜਿਹਾ ਵਿੱਚ ਪਾ ਲਈਦਾ ਆ। ਜਦੋਂ ਅਸੀਂ ਇੰਡੀਆ ਸਾਗ ਬਣਾਉਂਦੇ ਹੁੰਦੇ ਸੀਗੇ, ਪੱਤਾ ਪੁੱਤਾ ਸਾਰਾ ਲਾਹ ਦਈਦਾ ਸੀਗਾ, ਇੰਨਾ ਕੁ ਜਿਹੜੀ ਉੱਪਰਲੀ ਪੁੰਬਲਾਂ ਜਿਹੀਆਂ ਇਹ ਰੱਖਣੀਆਂ ਤੇ ਬਸ ਗੰਦਲਾਂ ਵਾਲਾ ਹੀ ਸਾਗ ਬਣਾਈਦਾ ਸੀਗਾ। ਚਲੋ, ਜਿੱਦਾਂ ਦਾ ਹੈਗਾ ਮਿਲ ਗਿਆ, ਸ਼ੁਕਰ ਆ ਮਿਲ ਗਿਆ। ਤੇ ਬਣਾਉਂਦੇ ਆ ਸਾਗ, ਇੰਜੋਏ ਕਰਦੇ ਆ ਤੇ ਨਾਲ ਬਣਾਵਾਂਗੇ ਅੱਜ ਮੱਕੀ ਦੀ ਰੋਟੀ। ਸਾਗ ਮੈਂ ਸਾਰਾ ਸਾਫ਼ ਕਰ ਲਿਆ ਆ। ਖਲਾਰਾ ਇੰਨਾ ਨਹੀਂ ਪਿਆ ਹੈਗਾ ਸਾਗ ਦੇ ਨਾਲ, ਕਿਉਂਕਿ ਮੈਂ ਨਾਲ ਹੀ ਨਾਲ ਜਿੱਦਾਂ ਜਿਹੜੇ ਪੱਤੇ ਪੁੱਤੇ ਵੇਸਟੇਜ ਸੀਗੀ, ਲਿਫਾਫੇ ਦੇ ਵਿੱਚ ਪਾਈ ਗਈ। ਇਹਦੇ ਉੱਤੇ ਮੈਂ ਸਾਗ ਜਿੱਦਾਂ ਨਾ ਬਾਹਰ ਰੱਖ ਦਿੱਤਾ ਸੀਗਾ। ਬਾਹਰ ਮੌਸਮ ਠੰਡਾ ਹੁੰਦਾ ਨਾ, ਤੇ ਇਸ ਲਈ ਇਹਦੇ ਉੱਤੇ ਰੱਖ ਕੇ, ਬਾਹਰ ਰੱਖ ਕੇ ਸਾਗ ਤੇ ਉੱਪਰ ਇੱਕ ਲਿਫਾਫਾ ਜਿਹਾ ਪਾ ਦਿੱਤਾ ਸੀਗਾ ਵੱਡਾ ਸਾਰਾ ਬੂਸ ਦਾ। ਤੇ ਚਲੋ, ਹੁਣ ਮੈਂ ਇਹਨੂੰ ਕੱਟ ਕੇ, ਧੋ ਕੇ ਦਾ ਰੱਖਦੀ ਹਾਂ ਗੈਸ ਤੇ ਕੁੱਕਰ ਦੇ ਵਿੱਚ।
ਸਾਗ ਕੱਟ ਕੁੱਟ ਕੇ ਧੋ ਕੇ ਤਾਂ ਪਾ ਦਿੱਤਾ ਹੈ ਕੁੱਕਰ ਦੇ ਵਿੱਚ। ਹੁਣ ਆਪਾਂ ਲਵਾ ਲੈਂਦੇ ਇਹਦੀਆਂ ਸੀਟੀਆਂ ਤੇ ਮੁੜ ਕੇ ਇਹਨੂੰ ਘੋਟ ਘੁੱਟ ਕੇ ਤੜਕਦੇ। ਤੜਕਾ ਤਿਆਰ ਆ ਸਾਗ ਲਈ। ਇੱਧਰ ਬੱਚਿਆਂ ਦੇ ਲਈ ਤੜਕਾ ਵੱਖਰਾ ਕੱਢਣਾ ਬਿਨਾਂ ਮਿਰਚਾਂ ਤੋਂ। ਇਹਦੇ ਵਿੱਚ ਮੈਂ ਥੋੜ੍ਹਾ ਇਹਨੂੰ ਹੋਰ ਭੁੰਨ ਕੇ ਤਾਂ ਵਿੱਚ ਪਾਉਣੀਆਂ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਆ। ਉਹ ਸਟੈਂਡ ਬਾਹਰ ਹੀ ਰਹਿਣ ਦਿਓ, ਲੇਟ ਹੀ ਭੁੱਲਿਓ।
ਆਹ ਜਿਹੜੀ ਧੋਤੀ ਵਾਲੀ ਆ, ਧੋਣ ਵਾਲੀ?
ਨਹੀਂ ਨਹੀਂ, ਧੋਣੇ ਵਾਲੀ ਆ। ਇੱਧਰ ਵੀ ਬਣਾ ਮਾੜੀ।
ਜੇ ਖਲਾਰਾ ਪਾਤਾ ਨਾ, ਉਹ ਵੀ ਇਕੱਠਾ ਕਰ ਜਾਂਦਾ ਵਾ, ਬਰਾਬਰ।
ਸਹੀ ਹੈ, ਬਸ ਕਰ। ਮੈਂ ਤਾਂ ਕੋਈ ਤੂੰ ਵੀਡੀਓ ਬਣਾ। ਆਹ ਸਾਗ ਬੱਚਿਆਂ ਦੇ ਲਈ ਫਿੱਕਾ ਕੱਢਿਆ, ਵੱਖਰਾ ਤੜਕਾ ਲਾਇਆ ਇਹਨੂੰ। ਸਾਡੇ ਲਈ ਉਹ ਵਾਲਾ ਪਿਕਾਂਤੇ ਸਾਗ ਆ। ਦੇਖੋ ਨਿਕਲ
ਕੋਰਾ ਕੋਰਾ ਸਾਗ। ਤੇ ਇੱਧਰ ਮੱਕੀ ਦੀ ਰੋਟੀ ਬਣਦੀ, ਇੱਧਰ ਵੀ ਮੰਮਾ ਜੀ।
ਕਿੰਨੇ ਦਿਨਾਂ ਦਾ ਕਹਿੰਦਾ ਮੱਕੀ ਦੀ ਰੋਟੀ ਖਾਣੀ ਸਾਗ ਦੇ ਨਾਲ, ਮੱਕੀ ਦੀ ਰੋਟੀ ਖਾਣੀ।
ਫਿਰ ਅਸੀਂ ਵੀਡੀਓ ਦੇਖੀ ਸੀ, ਉਹਦੇ ਨਾਲ ਜੀ ਲੱਗ ਪਿਆ ਸਾਨੂੰ ਖਾਣ।
ਸਾਗ ਹੀ ਨਹੀਂ ਸੀ ਮਿਲਦਾ ਐਤਕੀ।
ਤੇ ਹੁਣ ਇੱਕ ਦਿਨ ਮਿਲ ਗਿਆ। ਅੱਜ ਮੈਂ ਸਾਗ ਖਾਣਾ ਤੇ ਮੱਕੀ ਦੀ ਰੋਟੀ। ਮੇਰੇ ਲਈ ਸਾਗ ਫਿੱਕਾ ਬਣਾਇਆ ਮੰਮਾ ਜੀ, ਪਾਪਾ ਜੀ ਨੇ ਕੌਰਾ ਖਾਣਾ। ਫਿਰ ਪਾਪਾ ਜੀ ਕੌਰਾ ਹੀ ਖਾਂਦੇ, ਮੈਨੂੰ ਕੌਰਾ ਪਸੰਦ ਨਹੀਂ ਲੱਗਦਾ।
ਫੇਰ ਲਾ ਦੇਵਾਂ?
ਮੈਨੂੰ ਕਈ, ਮੈਨੂੰ ਫਿੱਕਾ ਪਸੰਦ ਆ।
ਫੜ ਕੇ ਰੱਖੀਂ ਫੋਨ।
ਆ ਜਾਓ ਮੰਮਾ ਜੀ, ਘੇ ਘੋਲ ਦੇ ਵਿੱਚ।
ਮੇਰਾ ਪੁੱਤ ਖਾਵੇ ਸਾਗ, ਕਿੰਨੇ ਦਿਨਾਂ ਦਾ ਮੰਗ ਕਰਦਾ ਹੈਗਾ।
ਕਿੰਨੇ ਦਿਨਾਂ ਦਾ ਨਹੀਂ ਖਾਧਾ।
ਲਿਆਉਣਾ ਤੁਹਾਨੂੰ ਖਿਲਾ ਦੇਣਾ, ਉੱਧਰੋਂ ਲੈ ਕੇ ਆਉਣਾ। ਮੈਂ ਵੀ ਚਲੋ ਨਿਆਣਿਆਂ ਨੂੰ ਖਿਲਾ।